ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਊਗੀ। ਛੋਟੀ ਬੇਬੇ। ਘਰ 'ਚ ਵਿਆਹ ਜਿਹਾ ਮਾਹੌਲ ਸੀ। ਸਾਡੀ ਬੇਬੇ ਭੱਜ-ਭੱਜ ਕੰਮ ਕਰ ਰਹੀ ਸੀ। ਅਸੀਂ ਤਿੰਨੋਂ ਭੈਣਾਂ ਬਾਕੀ ਜਵਾਕਾਂ ਨਾਲ ਖੇਡਣ 'ਚ ਮਸਤ ਹੋਈਆਂ ਸੀ। ਮੈਂ 12 ਕੁ ਵਰ੍ਹਿਆਂ ਦੀ, ਸਾਰਿਆਂ 'ਚ ਵੱਡੀ, ਪਰ ਜਦ ਖੇਡਣ ਦੀ ਗੱਲ ਆਉਂਦੀ ਤਾਂ ਮੈਂ ਵੀ ਮਸਤ ਹੋ ਜਾਂਦੀ। ਘਰ 'ਚ ਵਿਆਹ ਸੀ। ਮਾਂ ਨੂੰ ਪੁੱਛ-ਪੁੱਛ ਥੱਕ ਗਈ ਸੀ ਕਿ ਕਿਸ ਦਾ ਵਿਆਹ ਏ, ਪਰ ਮਾਂ ਨੇ ਕੁਝ ਨਾ ਦੱਸਿਆ। ਸਾਡੀਆਂ ਪੰਜੇ ਭੂਆਂ ਵੱਡੀਆਂ ਸਨ ਤੇ ਵਿਆਹੀਆਂ ਹੋਈਆਂ ਸੀ ਤੇ ਬਾਪੂ ਤੋਂ ਛੋਟਾ ਕੋਈ ਹੈ ਨਹੀਂ ਸੀ। ਫਿਰ ਕਿਹਦਾ ਵਿਆਹ? ਇਹ ਸੋਚਾਂ ਸੋਚ ਰਹੀ ਸੀ ਕਿ ਸਵਰਨੋ ਤਾਈ ਤੇ ਹਰਨਾਮੋ ਚਾਚੀ ਦੋਵੇਂ ਜਣੀਆਂ ਨੇ ਮੈਨੂੰ ਚਾਹ ਦੇ ਨਾਲ ਖੁਰਮੇ ਮੱਠੀਆਂ ਲੈ ਕੇ ਆਉਣ ਲਈ ਆਵਾਜ਼ ਮਾਰੀ। ਜਦੋਂ ਮੈਂ ਚਾਹ ਲੈ ਕੇ ਆਈ ਤਾਂ ਸਵਰਨੋ ਤਾਈ ਨੇ ਇੱਕਦਮ ਕਹਿ ਦਿੱਤਾ, "ਆਪਣੀ ਮਾਂ ਤੇ ਭੈਣਾਂ ਨਾਲ ਹੁਣ ਨਾਨਕੇ ਜਾਣ ਦੀ ਤਿਆਰੀ ਕਰ ਲੈ ਕੁੜੇ। ਇੱਥੇ ਨਹੀਂ ਹੁਣ ਰਹਿਣ ਦੇਣਾ ਕਿਸੇ ਨੇ ਥੋਨੂੰ।" ਪਹਿਲੀ ਗੱਲ ਸੁਣ ਕੇ ਜੋ ਨਾਨਕੇ ਜਾਣ ਦਾ ਚਾਅ ਚੜ੍ਹਿਆ ਸੀ, ਉਹ ਦੂਜੀ ਗੱਲ ਸੁਣ ਕੇ ਉਤਰ ਗਿਆ। ਨਿਆਣੀ ਮੱਤ 'ਚ ਮੈਥੋਂ ਇਹ ਵੀ ਨਾ ਪੁੱਛ ਹੋਇਆ ਕਿ ਕਿਉਂ ਨਹੀਂ ਕਿਸੇ ਨੇ ਰਹਿਣ ਦੇਣਾ। ਜਦ ਉੱਥੋਂ ਜਾਣ ਲੱਗੀ ਤਾਂ ਜਾਂਦੇ-ਜਾਂਦੇ ਹਰਨਾਮੋ ਚਾਚੀ ਦੀ ਗੱਲ ਕੰਨਾਂ 'ਚ ਪੈ ਗਈ, "ਇਹਦੀ ਮਾਂ ਨੇ ਆਪਣੇ ਆਪ ਸੌਕਣ ਸਹੇੜੀ ਆ, ਅਗਲੀ ਸ਼ਹਿਰ ਦੀ ਰਹਿਣ ਆਲੀ ਪੂਰੀ 12 ਤਾਲੀ ਆ, ਦੇਖੀਂ ਕਿਵੇਂ ਇਹਨਾਂ ਮਾਵਾਂ ਧੀਆਂ ਦਾ ਬਿਸਤਰਾ ਗੋਲ ਕਰੂਗੀ।" ਸੌਕਣ ਸ਼ਹਿਰਨ ਕੌਣ ਸੀ, ਇਹ ਮੈਨੂੰ ਕੁਝ ਨਹੀਂ ਸੀ ਪਤਾ। ਕਈ ਸਵਾਲ ਮੇਰੇ ਦਿਮਾਗ 'ਚ ਘੁੰਮਣ ਲੱਗੇ। ਮੇਰੀ ਮਾਂ, ਜਿਹਨੂੰ ਮੈਂ ਹਮੇਸ਼ਾ ਬੇਬੇ ਹੀ ਆਖਿਆ ਸੀ, ਬਾਹਰਲੇ ਘਰੋਂ ਹੱਸਦੀ ਹੋਈ ਹੱਥਾਂ 'ਚ ਸੂਹੀ ਚੁੰਨੀ ਫੜੀ ਆਉਂਦੀ ਮੈਨੂੰ ਦਿਸੀ। ਮੈਂ ਭੱਜ ਕੇ ਬੇਬੇ ਕੋਲ ਗਈ ਤੇ ਇੱਕੋ ਸਵਾਲ ਪੁੱਛਿਆ, "ਬੇਬੇ, ਸੌਕਣ ਕੀ ਹੁੰਦਾ ਤੇ ਕੌਣ ਸ਼ਹਿਰਨ ਆ, ਜਿਹਨੇ ਆਪਾਂ ਨੂੰ ਘਰੋਂ ਨਾਨਕੇ ਭੇਜ ਦੇਣਾ?" ਬੇਬੇ ਨੇ ਅੱਡੀਆਂ ਅੱਖਾਂ ਨਾਲ ਮੇਰੇ ਵੱਲ ਦੇਖਿਆ ਤੇ ਮੇਰੇ ਮੂੰਹ 'ਤੇ ਉਂਗਲ ਰੱਖ ਕੇ ਮੈਨੂੰ ਬਾਂਹ ਤੋਂ ਫੜ ਕੇ ਪੇਟੀਆਂ ਵਾਲੇ ਅੰਦਰ ਲੈ ਗਈ ਤੇ ਦਰਵਾਜ਼ਾ ਬੰਦ ਕਰਕੇ ਹੈਰਾਨੀ ਭਰੇ ਲਹਿਜੇ 'ਚ ਪੁੱਛਿਆ, "ਨੀ ਤੈਨੂੰ ਆਹ ਕੁਛ ਕੀਹਨੇ ਕਿਹਾ? ਮੁੜ ਕੇ ਆਹ ਬੋਲ ਆਪਣੀ ਜ਼ੁਬਾਨ 'ਤੇ ਨਾ ਲੈ ਕੇ ਆਈਂ, ਸੜ ਜੇ ਜੰਦਰੀ ਜੀਭ ਜਿਹਨੇ ਉਹਨੂੰ ਸੌਕਣ ਕਿਹਾ।" ਮੈਨੂੰ ਸਮਝ ਨਾ ਆਇਆ। ਮੈਂ ਫੇਰ ਤੋਂ ਮਾਸੂਮੀਅਤ ਨਾਲ ਪੁੱਛਿਆ, "ਪਰ ਬੇਬੇ, ਉਹ ਹੈ ਕੌਣ?" ਮਾਂ ਨੇ ਮੇਰੇ ਸਾਹਮਣੇ ਬੈਠ ਕੇ ਕਿਹਾ, "ਬਹੁਤ ਸੋਹਣੀ ਆ ਪੁੱਤ ਉਹ, ਜਮਾਂ ਈ ਚੰਨ ਵਰਗੀ, ਤੇਰੀ ਛੋਟੀ ਬੇਬੇ ਆ ਉਹ।" "ਪਰ ਉਹ ਹੈ ਕਿੱਥੇ?" "ਆਊਗੀ ਪੁੱਤ ਉਹ, ਤੇਰਾ ਬਾਪੂ, ਤੇਰੀਆਂ ਭੂਆਂ ਸਭ ਲੈ ਕੇ ਆਉਣਗੇ ਉਹਨੂੰ। ਕੱਲ੍ਹ ਸ਼ਾਮ ਨੂੰ ਆਪਣੇ ਕੋਲ ਹੋਊਗੀ।" "ਪਰ ਉਹਨੂੰ ਆਪਾਂ ਲੈ ਕੇ ਕਿਉਂ ਆਉਣਾ ਬੇਬੇ?" ਇਸ ਸਵਾਲ ਨੇ ਬੇਬੇ ਨੇ ਮੈਨੂੰ ਗਲਵੱਕੜੀ ਪਾ ਲਈ ਤੇ ਮੇਰੀਆਂ ਗੁੱਤਾਂ ਨੂੰ ਠੀਕ ਕਰਦੇ ਹੋਏ ਕਿਹਾ, "ਤੈਨੂੰ ਰੱਖੜੀ ਬੰਨ੍ਹਣ ਲਈ ਵੀਰਾ ਚਾਹੀਦਾ।" ਮੈਂ ਮੁੜ ਕੇ ਬੇਬੇ ਵੱਲ ਦੇਖਿਆ ਤੇ ਉਹਦੀਆਂ ਅੱਖਾਂ 'ਚ ਚਮਕਦੇ ਜੁਗਨੂੰ ਵੀ ਮੈਨੂੰ ਦਿਸੇ। ਫਿਰ ਮੈਂ ਵੀ ਹਾਂ 'ਚ ਗਰਦਨ ਹਿਲਾ ਦਿੱਤੀ। ਬੇਬੇ ਨੇ ਇਹ ਕਹਿ ਕੇ ਕਮਰੇ ਦਾ ਦਰਵਾਜ਼ਾ ਖੋਲ੍ਹ ਦਿੱਤਾ, "ਤੇਰੀ ਛੋਟੀ ਬੇਬੇ ਵੀ ਵੀਰਾ ਲੈ ਕੇ ਆਊਗੀ।" ਬੇਬੇ ਉੱਥੋਂ ਚਲੀ ਗਈ। ਮੈਂ ਹਾਲੇ ਵੀ ਸੋਚ ਰਹੀ ਸੀ ਕਿ ਛੋਟੀ ਬੇਬੇ ਵੀਰਾ ਕਿੱਥੋਂ ਲੈ ਕੇ ਆਊਗੀ। ਮੇਰੀਆਂ ਜਮਾਤਣਾਂ ਕੋਲ ਵੀ ਵੀਰੇ ਹੈਗੇ ਨੇ, ਪਰ ਸਭ ਦੀ ਇੱਕੋ ਬੇਬੇ ਆ, ਕਿਸੇ ਕੋਲ ਛੋਟੀ ਬੇਬੇ ਨਹੀਂ। ਫਿਰ ਵੀਰਾ ਲੈ ਕੇ ਆਉਣ ਲਈ ਸਾਨੂੰ ਹੀ ਛੋਟੀ ਬੇਬੇ ਕਿਉਂ ਚਾਹੀਦੀ ਆ?
ਮੇਰੀ ਬੇਬੇ ਵੀਰਾ ਕਿਉਂ ਨਹੀਂ ਲਿਆ ਸਕਦੀ? ਆਪਣੀਆਂ ਨਿੱਕੀਆਂ ਭੈਣਾਂ ਨੂੰ ਵੀ ਆਉਣ ਵਾਲੀ ਛੋਟੀ ਬੇਬੇ ਬਾਰੇ ਦੱਸਿਆ ਤੇ ਵੀਰੇ ਬਾਰੇ ਵੀ। ਉਹ ਬਹੁਤ ਖੁਸ਼ ਹੋਈਆਂ ਕਿ ਨਿੱਕਾ ਕਾਕਾ ਆਊਗਾ। ਛੋਟੀ ਬੇਬੇ ਬਾਰੇ ਜਦੋਂ ਦਾ ਸੁਣਿਆ ਸੀ, ਮੇਰਾ ਚਿੱਤ ਕਰਦਾ ਸੀ ਕਿ ਮੈਂ ਆਪ ਹੀ ਜਾ ਕੇ ਉਹਨੂੰ ਲੈ ਆਵਾਂ। ਪਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਉਸ ਨੂੰ ਕਿੱਥੋਂ ਲੈ ਕੇ ਆਉਣਾ। ਰਾਤ ਨੂੰ ਸੋਚਿਆ ਕਿ ਬੇਬੇ ਨੂੰ ਪੁੱਛ ਲਵਾਂ, ਪਰ ਬੇਬੇ ਹਾਲੇ ਵੀ ਕੰਮਾਂ 'ਚ ਰੁੱਝੀ ਹੋਈ ਸੀ। ਇੱਧਰ ਮੈਥੋਂ ਇੰਤਜ਼ਾਰ ਨਹੀਂ ਸੀ ਹੋ ਰਿਹਾ। ਅਗਲੀ ਸਵੇਰ ਬਰਾਤ ਜਾਣ ਵੇਲੇ ਮੈਂ ਬੇਬੇ ਨੂੰ ਪੁੱਛਿਆ ਕਿ ਬੇਬੇ, ਮੈਂ ਵੀ ਜਾਵਾਂ ਛੋਟੀ ਬੇਬੇ ਨੂੰ ਲੈਣ? ਤਾਂ ਬੇਬੇ ਨੇ ਮੈਨੂੰ ਝਿੜਕ ਦਿੱਤਾ। ਮੈਂ ਉਦਾਸ ਹੋ ਗਈ, ਪਰ ਫਿਰ ਇਹ ਸੋਚ ਕੇ ਚਿੱਤ ਪਰਚਾ ਲਿਆ ਕਿ ਉਹਨੇ ਸ਼ਾਮ ਨੂੰ ਆ ਹੀ ਜਾਣਾ। ਅਖੀਰ ਸ਼ਾਮ ਵੀ ਹੋ ਗਈ। ਬਾਪੂ ਛੋਟੀ ਬੇਬੇ ਨੂੰ ਲੈ ਕੇ ਆਇਆ ਸੀ। ਸੋਨੇ ਰੰਗੇ ਦਬਕੇ ਨਾਲ ਕੱਢੀ ਹੋਈ ਲਾਲ ਚੁੰਨੀ ਦਾ ਲੰਮਾ ਸਾਰਾ ਘੁੰਡ ਕੱਢ ਕੇ ਬਾਪੂ ਦਾ ਲੜ ਫੜੀ ਬੂਹੇ 'ਤੇ ਖੜ੍ਹੀ ਸੀ। ਆਂਢ-ਗੁਆਂਢ ਦੀਆਂ ਕੁੜੀਆਂ-ਬੁੜ੍ਹੀਆਂ ਸ਼ਗਨਾਂ ਦੇ ਗੀਤ ਗਾ ਰਹੀਆਂ ਸੀ। ਮੈਂ ਆਪਣੀਆਂ ਭੈਣਾਂ ਨਾਲ ਜੋਟੀ ਪਾਈ ਬੂਹੇ ਵੱਲ ਜਾ ਰਹੀ ਸੀ ਕਿ ਦਾਦੀ ਨੇ ਬਾਹੋਂ ਫੜ ਕੇ ਧੂਹ ਕੇ ਪਾਸੇ ਕਰ ਦਿੱਤਾ ਤੇ ਨਾਲ ਹੀ ਬੇਬੇ ਨੂੰ ਆਵਾਜ਼ ਮਾਰੀ ਕਿ ਸਾਨੂੰ ਤਿੰਨਾਂ ਭੈਣਾਂ ਨੂੰ ਇੱਥੋਂ ਪਾਸੇ ਲੈ ਜਾਵੇ ਤੇ ਆਪ ਵੀ ਨਵੀਂ ਬੇਬੇ ਦੇ ਸਾਹਮਣੇ ਨਾ ਆਵੇ। ਦਾਦੀ ਨਹੀਂ ਸੀ ਚਾਹੁੰਦੀ ਕਿ ਤਿੰਨ ਪੱਥਰ ਤੇ ਉਹਨਾਂ ਦੀ ਜਾਈ ਇਸ ਖੁਸ਼ੀ ਦੇ ਮੌਕੇ 'ਤੇ ਕੋਈ ਬਦਸ਼ਗਨੀ ਕਰੇ। ਭਾਵੇਂ ਅਜਿਹਾ ਕਈ ਵਾਰ ਹੋਇਆ ਸੀ ਕਿ ਦਾਦੀ ਨੇ ਸਾਨੂੰ ਤੇ ਸਾਡੀ ਬੇਬੇ ਨੂੰ ਬਦਸ਼ਗਨੀਆਂ ਕਰਾਰ ਦਿੱਤਾ ਹੋਵੇ, ਪਰ ਅੱਜ ਜਦੋਂ ਹੋਇਆ ਸੀ, ਉਹਦੇ ਮਨ ਨਵੀਂ ਬੇਬੇ ਲਈ ਕੁੜੱਤਣ ਨਾਲ ਭਰ ਦਿੱਤਾ ਸੀ। ਫਿਰ ਸਵਰਨੋ ਤਾਈ ਤੇ ਹਰਨਾਮੋ ਚਾਚੀ ਦੀਆਂ ਗੱਲਾਂ ਵੀ ਯਾਦ ਆ ਗਈਆਂ। ਦਿਲ ਨੂੰ ਹੌਲ ਜਿਹੇ ਪੈਣ ਲੱਗ ਗਏ। ਖ਼ਬਰੇ ਕਿਤੇ ਸੱਚਮੁੱਚ ਇਹ ਛੋਟੀ ਬੇਬੇ ਸਾਨੂੰ ਹਮੇਸ਼ਾ ਲਈ ਨਾਨਕੇ ਨਾ ਭੇਜ ਦੇਵੇ। ਮੈਨੂੰ ਅਲੱਗ ਹੀ ਚਿੰਤਾ ਸਤਾਉਣ ਲੱਗ ਗਈ। ਪਰ ਮੇਰੀ ਬੇਬੇ, ਉਹਨੂੰ ਤਾਂ ਜਿਵੇਂ ਚਾਅ ਚੜ੍ਹੇ ਪਏ ਸੀ। ਇੰਜ ਦਾ ਚਾਅ ਤਾਂ ਉਹਨੂੰ ਉਦੋਂ ਨਹੀਂ ਚੜ੍ਹਦਾ ਸੀ ਜਦੋਂ ਨਾਨਕੇ ਪਿੰਡ ਕੋਈ ਆਉਂਦਾ ਹੁੰਦਾ ਸੀ। ਵਿਆਹ ਤੋਂ 2 ਦਿਨ ਮਗਰੋਂ ਮੈਂ ਛੋਟੀ ਬੇਬੇ ਦਾ ਚਿਹਰਾ ਦੇਖਿਆ। ਕਮਰੇ ਦੀ ਬਾਰੀ ਕੋਲ ਬੈਠੀ ਹੱਥ 'ਚ ਨਿੱਕਾ ਜਿਹਾ ਸੀਸਾ ਫੜੀ ਮੱਥੇ 'ਤੇ ਬਿੰਦੀ ਲਾ ਰਹੀ ਸੀ ਤੇ ਮੈਂ ਚੌਂਕੇ ਦੇ ਓਟੀਏ ਕੋਲ ਖੜ੍ਹੀ ਉਸ ਨੂੰ ਦੇਖ ਰਹੀ ਸਾਂ। ਮਾਂ ਦੇ ਕਹੇ ਬੋਲ ਜਮਾਂ ਸੱਚ ਲੱਗੇ। ਸੱਚਮੁੱਚ ਚੰਨ ਵਰਗੀ, ਗੋਲ ਜਿਹਾ ਚਿਹਰਾ, ਮੋਟੀਆਂ ਅੱਖਾਂ ਤੇ ਪਤਾਸੇ ਜਿਹੇ ਬੁੱਲ੍ਹ। ਉਹਨੂੰ ਦੇਖ ਕੇ ਇੱਕ ਵਾਰ ਤਾਂ ਦਿਲ ਵਿਚਲੀ ਸਾਰੀ ਕੁੜੱਤਣ ਭੁੱਲ ਗਈ। ਮੈਂ ਉਹਨੂੰ ਰੀਝ ਲਾ ਕੇ ਦੇਖ ਰਹੀ ਸੀ ਤੇ ਉਹਨੇ ਸੀਸਾ ਪਾਸੇ ਕਰਕੇ ਮੇਰੇ ਵੱਲ ਦੇਖਿਆ ਤੇ ਇਸ਼ਾਰਾ ਕਰਕੇ ਮੈਨੂੰ ਬੁਲਾ ਲਿਆ। ਮੈਂ ਹੌਲੀ-ਹੌਲੀ ਡਰਦੀ ਹੋਈ ਉਹਦੇ ਕਮਰੇ 'ਚ ਚਲੀ ਗਈ, ਪਰ ਬੂਹੇ ਤੋਂ ਅੰਦਰ ਜਾਣ ਦਾ ਹੀਆ ਨਾ ਪਿਆ। ਫਿਰ ਉਹਨੇ ਹੀ ਇਹ ਕਹਿੰਦੇ ਹੋਏ ਬਾਂਹ ਤੋਂ ਫੜ ਕੇ ਅੰਦਰ ਬੁਲਾ ਲਿਆ, "ਪੁੱਤ, ਮੈਥੋਂ ਕਿਉਂ ਸੰਗਦੀ ਆਂ? ਮੈਂ ਤਾਂ ਤੇਰੀ ਬੇਬੇ ਆਂ।" ਦੰਦਾਂ 'ਚ ਨਹੁੰ ਚੱਬਦੀ ਨੇ ਮੈਂ ਵੀ ਅਣਭੋਲ ਜਿਹੀ ਨੇ ਕਹਿ ਦਿੱਤਾ, "ਪਰ ਮੇਰੀ ਬੇਬੇ ਤਾਂ ਕੋਈ ਹੋਰ ਆ।" ਉਸ ਨੇ ਆਪਣੇ ਕੋਲ ਪਲੰਘ 'ਤੇ ਬਿਠਾਉਂਦਿਆਂ ਕਿਹਾ, "ਹਾਂ, ਪਰ ਮੈਂ ਤੇਰੀ ਛੋਟੀ ਬੇਬੇ ਆਂ ਤੇ ਉਹ ਵੱਡੀ।" ਮੈਥੋਂ ਰਿਹਾ ਨਾ ਗਿਆ। ਅਖੀਰ ਮੈਂ ਸਵਾਲ ਪੁੱਛ ਹੀ ਲਿਆ ਜੋ ਮੈਨੂੰ ਕਈ ਦਿਨਾਂ ਤੋਂ ਤੰਗ ਕਰ ਰਿਹਾ ਸੀ, "ਸਭ ਕੋਲ ਇੱਕੋ ਹੀ ਬੇਬੇ ਹੁੰਦੀ ਆ, ਫਿਰ ਸਾਡੇ ਕੋਲ ਦੋ ਬੇਬਿਆਂ ਕਿਉਂ?" ਉਹ ਥੋੜ੍ਹਾ ਜਿਹਾ ਮੁਸਕਰਾਈ ਤੇ ਫਿਰ ਮੇਰੇ ਸਿਰ 'ਤੇ ਹੱਥ ਫੇਰਦੇ ਹੋਏ ਕਿਹਾ, "ਕਿਉਂਕਿ ਤੁਸੀਂ ਭਾਗਾਂ ਵਾਲੀਆਂ ਓ, ਤੁਹਾਨੂੰ ਦੋ-ਦੋ ਬੇਬਿਆਂ ਨਾਲ ਬੇਸ਼ੁਮਾਰ ਪਿਆਰ ਮਿਲਣਾ।" ਜਦੋਂ ਉਹਨੇ ਲਫ਼ਜ਼ ਕਹੇ ਤਾਂ ਅਸੀਂ ਭਾਗਾਂ ਵਾਲੀਆਂ, ਤਾਂ ਮੈਨੂੰ ਸੱਚਮੁੱਚ ਕੋਈ ਪਰੀ ਜਾਪੀ। ਸਾਡੀ ਆਪਣੀ ਬੇਬੇ ਤੋਂ ਬਾਅਦ ਇੱਕ ਉਹੀ ਸੀ ਜਿਸ ਨੇ ਭਾਗਾਂ ਵਾਲੀਆਂ ਕਿਹਾ ਸੀ। ਨਹੀਂ ਤਾਂ ਪੱਥਰ, ਮਨਹੂਸ, ਮਾੜੀ ਕਿਸਮਤ ਵਾਲੀਆਂ, ਪੁੱਠੇ ਪੈਰਾਂ ਵਾਲੀਆਂ, ਇਹੋ ਸ਼ਬਦ ਸੁਣੇ ਸਨ ਹਰ ਕਿਸੇ ਤੋਂ।
ਹੌਲੀ-ਹੌਲੀ ਸਮਾਂ ਬੀਤਣ ਲੱਗਿਆ। ਸਮੇਂ ਨਾਲ ਛੋਟੀ ਬੇਬੇ ਨਾਲ ਮੋਹ ਪੈ ਗਿਆ, ਜਿਵੇਂ ਉਹੀ ਜਨਮ ਦੇਣ ਵਾਲੀ ਮਾਂ ਹੋਵੇ। ਪੇਕੇ ਜਾਂਦੀ ਤਾਂ ਹਰ ਵਾਰ ਸਾਡੇ ਤਿੰਨਾਂ ਲਈ ਕੁਝ ਨਾ ਕੁਝ ਲੈ ਕੇ ਆਉਂਦੀ। ਦਾਦੀ ਕਈ ਵਾਰ ਉਹਨੂੰ ਗੁੱਸੇ ਹੁੰਦੀ ਕਿ ਇਹਨਾਂ ਪੱਥਰਾਂ ਨੂੰ ਕਿਉਂ ਪੂਜੀ ਜਾਂਦੀ ਆਂ, ਤਾਂ ਉਹ ਜਵਾਬ ਦਿੰਦੀ, "ਹਾਏ ਬੀਬੀ, ਇਹ ਕੀ ਕਹਿ ਰਹੇ ਓ? ਇਹਨਾਂ ਦੇ ਭਾਗਾਂ ਦੀ ਤਾਂ ਆਪਾਂ ਖਾਂਦੇ ਆਂ। ਨਾਲੇ ਇੱਥੇ ਹੀ ਇਹਨਾਂ ਦੀਆਂ ਮੌਜ-ਬਹਾਰਾਂ, ਅਸੀਂ ਨਹੀਂ ਲਾਡ ਲਡਾਉਣੇ ਤਾਂ ਹੋਰ ਕੌਣ ਲਡਾਊ?" ਦਾਦੀ ਅੱਗੋਂ ਚੁੱਪ ਕਰ ਜਾਂਦੀ। ਪਿੰਡ ਦਾ ਸਕੂਲ ਅੱਠਵੀਂ ਤੱਕ ਹੀ ਸੀ ਤੇ ਮੇਰਾ ਮਨ ਅੱਗੇ ਪੜ੍ਹਨ ਦਾ ਸੀ। ਛੋਟੀ ਬੇਬੇ ਨੇ ਸਾਰਾ ਘਰ ਸਿਰ 'ਤੇ ਚੁੱਕ ਲਿਆ। ਦਾਦੀ ਤੋਂ ਗਾਲ੍ਹਾਂ ਖਾਧੀਆਂ, ਇੱਥੋਂ ਤੱਕ ਕਿ ਬਾਪੂ ਨੇ ਉਹਨੂੰ ਪੇਕੇ ਭੇਜਣ ਦੀ ਵੀ ਧਮਕੀ ਦੇ ਦਿੱਤੀ। ਪਰ ਮੈਨੂੰ ਉਹ ਦੋ ਪਿੰਡ ਛੱਡ ਕੇ ਹਾਈ ਸਕੂਲ ਵਿੱਚ ਭੇਜ ਕੇ ਹੀ ਮੰਨੀ। ਜੋ ਕੰਮ ਕੋਈ ਨਾ ਕਰ ਸਕਿਆ, ਉਹ ਮੇਰੀ ਛੋਟੀ ਬੇਬੇ ਨੇ ਕਰ ਦਿਖਾਇਆ। ਦਾਦੀ ਦੇ ਦੁਨੀਆਂ ਨੂੰ ਅਲਵਿਦਾ ਕਹਿ ਜਾਣ ਮਗਰੋਂ ਉਸ ਨੇ ਮੇਰੀ ਬੇਬੇ ਨੂੰ ਹੀ ਦਾਦੀ ਦੀ ਥਾਂ ਦੇ ਦਿੱਤੀ। ਉਹ ਵੀ ਬੇਬੇ ਨੂੰ ਬੇਬੇ ਹੀ ਆਖਦੀ। ਬਾਪੂ ਦੀ ਗ਼ੈਰ-ਮੌਜੂਦਗੀ 'ਚ ਕਦੇ ਕੋਈ ਆਂਢੀ-ਗੁਆਂਢੀ ਚੀਜ਼ ਮੰਗਣ ਆਉਂਦਾ, ਝੱਟ ਆਖ ਦਿੰਦੀ, "ਬੇਬੇ ਨੂੰ ਪੁੱਛ ਲਓ, ਮੈਨੂੰ ਨਹੀਂ ਪਤਾ।" ਆਪਣੇ ਪੇਕੇ ਰਹਿ ਕੇ ਆਉਣਾ ਹੁੰਦਾ ਤਾਂ ਬੇਬੇ ਨੂੰ ਹੀ ਪੁੱਛਦੀ, "ਕਿੰਨੇ ਦਿਨ ਲਾ ਆਵਾਂ?" ਬੇਬੇ-ਬਾਪੂ ਇਕੱਠੇ ਬੈਠੇ ਹੁੰਦਿਆਂ ਕਦੇ ਉਹਨਾਂ ਦੇ ਵਿਚਾਲੇ ਜਾ ਕੇ ਨਾ ਬੈਠਦੀ। ਪਤਾ ਨਹੀਂ ਕਿਹੋ ਜਿਹਾ ਸਿਦਕ ਸੀ, ਕਦੇ ਲੱਗਿਆ ਹੀ ਨਹੀਂ ਕਿ ਦੋਵਾਂ ਦਾ ਆਪਸ 'ਚ ਸੌਕਣਾਂ ਵਾਲਾ ਰਿਸ਼ਤਾ ਸੀ। ਮੈਂ ਜਦੋਂ ਵਿਆਹੀ ਗਈ ਤਾਂ ਛੋਟੀ ਬੇਬੇ 2 ਦਿਨ ਬਿਮਾਰ ਮੰਜੇ 'ਤੇ ਪਈ ਰਹੀ। ਆਪਣੇ ਪੁੱਤਰਾਂ ਨਾਲੋਂ ਵਧ ਕੇ ਮੇਰਾ ਮੋਹ ਕਰਦੀ ਸੀ। ਮੇਰੀ ਬੇਬੇ ਜਹਾਨੋਂ ਤੁਰ ਗਈ। ਮੈਂ ਬਹੁਤ ਪਿੱਟੀ ਰੋਈ, ਪਰ ਪੇਕਾ ਘਰ ਬੇਗਾਨਾ ਨਾ ਹੋਇਆ। ਉੱਥੇ ਛੋਟੀ ਬੇਬੇ ਹਾਲੇ ਲਾਡ ਲਡਾਉਣ ਵਾਲੀ ਹੈਗੀ ਸੀ। ਹੌਲੀ-ਹੌਲੀ ਭੈਣਾਂ ਵਿਆਹੀਆਂ ਗਈਆਂ ਤੇ ਨਿੱਕੇ ਵੀਰ ਵੀ ਪਰਿਵਾਰਾਂ ਵਾਲੇ ਹੋ ਗਏ। ਇੱਕ ਦਿਨ ਮੈਨੂੰ ਪਿੰਡੋਂ ਸੁਨੇਹਾ ਭੇਜ ਕੇ ਜਲਦੀ ਤੋਂ ਜਲਦੀ ਘਰ ਪਹੁੰਚਣ ਲਈ ਬੁਲਾਇਆ ਗਿਆ। ਦਿਲ ਨੂੰ ਧੁੜਕੂ ਜਿਹਾ ਲੱਗ ਗਿਆ। ਸਾਰੇ ਰਾਹ ਅਰਦਾਸਾਂ ਕਰਦੀ, ਹੇ ਵਾਹਿਗੁਰੂ, ਮੇਰੀ ਛੋਟੀ ਬੇਬੇ ਨੂੰ ਕੁਝ ਨਾ ਹੋਵੇ, ਭਾਵੇਂ ਮੇਰੀ ਵੀ ਉਮਰ ਉਹਨੂੰ ਲੱਗ ਜਾਵੇ। ਪਿੰਡ ਪਹੁੰਚੀ ਤਾਂ ਘਰ ਦਾ ਮਾਹੌਲ ਕੁਝ ਹੋਰ ਹੀ ਸੀ। ਘਰ ਦੇ ਵਿਚਕਾਰ ਕੰਧ ਹੋ ਰਹੀ ਸੀ ਤੇ ਛੋਟੀ ਬੇਬੇ ਵਿਹੜੇ ਦੀ ਇੱਕ ਨੁੱਕਰੇ ਬੈਠੀ ਹੰਝੂ ਵਹਾ ਰਹੀ ਸੀ। ਛੋਟੀ ਬੇਬੇ ਦੀਆਂ ਅੱਖਾਂ 'ਚ ਹੰਝੂ ਦੇਖ ਕੇ ਮੇਰਾ ਕਾਲਜਾ ਵਲੂੰਧਰਿਆ ਗਿਆ। ਪਤਾ ਨਹੀਂ ਐਨਾ ਰੋਹ ਕਿੱਥੋਂ ਆ ਗਿਆ ਕਿ ਉੱਠ ਕੇ ਉਸਾਰੀ ਜਾ ਰਹੀ ਕੰਧ ਢਹਿ-ਢੇਰੀ ਕਰ ਦਿੱਤੀ। ਨਾਲੇ ਐਲਾਨ ਕਰ ਦਿੱਤਾ, ਜਦ ਤੱਕ ਮੇਰੀ ਬੇਬੇ ਬੈਠੀ ਆ, ਇਸ ਘਰ 'ਚ ਕੋਈ ਕੰਧ ਨਹੀਂ ਉਸਾਰੂ। ਬੇਬੇ ਮਗਰੋਂ ਬੇਸ਼ੱਕ ਦੀ ਜੋ ਮਰਜ਼ੀ ਕਰਿਓ। ਨਿੱਕਾ ਵੀਰ ਤਿੜਫਿੜ ਕਰਨ ਲੱਗਿਆ ਤਾਂ ਧੂਹ ਕੇ ਉਹਨੂੰ ਥੱਲੇ ਸੁੱਟ ਲਿਆ। ਉਹਦੀ ਛਾਤੀ 'ਤੇ ਗੋਡਾ ਧਰੀ ਬੈਠੀ ਸਾਂ ਤੇ ਉਹ ਮੇਰੇ ਤਰਲੇ ਕਰ ਰਿਹਾ ਸੀ। ਉਹਨੂੰ ਛੱਡਣ ਤੋਂ ਪਹਿਲਾਂ ਮੈਂ ਸਭ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਪੁੱਛਿਆ, "ਹੋਣਾ ਕਿਸੇ ਨੇ ਅੱਡ?" ਕੋਈ ਸਹਿਮਤ ਸੀ ਚਾਹੇ ਨਹੀਂ, ਪਰ ਕਿਸੇ ਦੀ ਹਿੰਮਤ ਨਾ ਪਈ ਕਿ ਕੋਈ ਜਵਾਬ ਦੇ ਦਿੰਦਾ। ਸਭ ਨੱਸ ਕੇ ਆਪੋ-ਆਪਣੇ ਕਮਰਿਆਂ 'ਚ ਵੜ ਗਏ, ਜਿੱਥੇ ਮੈਨੂੰ ਉਹਨਾਂ 'ਤੇ ਗੁੱਸਾ ਆਇਆ ਤੇ ਬੇਬੇ ਦੀ ਵਿਚਾਰਗੀ 'ਤੇ ਤਰਸ ਵੀ ਆਇਆ। ਮੇਰੀ ਨਿੱਕੀ ਭੈਣ ਦਾ ਵਿਆਹ ਉਸਦੀ ਪਸੰਦ ਦੇ ਮੁੰਡੇ ਨਾਲ ਛੋਟੀ ਬੇਬੇ ਨੇ ਸਾਰੇ ਟੱਬਰ ਨਾਲ ਆਡਾ ਲੈ ਕੇ ਕਰਵਾਇਆ ਸੀ। 6 ਮਹੀਨੇ ਬੇਬੇ ਬਾਪੂ ਨੂੰ ਪੇਕਿਆਂ ਤੋਂ ਘਰ ਨਹੀਂ ਸੀ ਲੈ ਕੇ ਆਇਆ। ਪਰ ਬੇਬੇ ਵੀ ਜਿੱਦ 'ਤੇ ਅੜੀ ਰਹੀ ਸੀ ਕਿ ਵਿਆਹ ਤਾਂ ਕੁੜੀ ਦੀ ਪਸੰਦ ਨਾਲ ਹੀ ਹੋਊ। ਜੋ ਸਾਡੇ ਲਈ ਸਾਰੇ ਖ਼ਾਨਦਾਨ ਨਾਲ ਮੁੱਢ ਵਿੱਢ ਲੈਂਦੀ ਸੀ, ਉਹ ਆਪਣੇ ਜੰਮਿਆਂ ਹੱਥੋਂ ਰੋਣ ਲਈ ਮਜਬੂਰ ਹੋ ਗਈ ਸੀ। ਆਉਣ ਵੇਲੇ ਬੇਬੇ ਨੇ ਮੈਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਨਿੱਕਿਆਂ ਨੂੰ ਵੀ ਕਹਿ ਦਿੱਤਾ ਕਿ ਜੇ ਹੁਣ ਕਦੇ ਅੱਡ ਹੋਣ ਦੀ ਗੱਲ ਕੀਤੀ ਤਾਂ ਤੁਹਾਡੀ ਵੱਡੀ ਭੈਣ ਤੋਂ ਹੀ ਛਿੱਤਰ ਪਵਾਊਂ।
ਮੈਨੂੰ ਨਹੀਂ ਪਤਾ ਸੀ ਕਿ ਉਹ ਪਿਆਰ ਤੇ ਉਹ ਮੁਲਾਕਾਤ ਆਖ਼ਰੀ ਸੀ। ਦੋ ਹੀ ਦਿਨ ਪਹਿਲਾਂ ਜਾ ਕੇ ਆਈ ਸਾਂ। ਤੜਕੇ-ਤੜਕੇ ਸੁਨੇਹਾ ਮਿਲ ਗਿਆ ਕਿ ਪਤਾ ਨਹੀਂ ਕੀ ਹੋਇਆ ਬੇਬੇ ਨੂੰ, ਨਾ ਕੁਝ ਖਾ ਰਹੀ ਏ ਤੇ ਨਾ ਬੱਸ ਤੇਰਾ ਹੀ ਨਾਮ ਲੈ ਰਹੀ ਐ। ਮੈਂ ਘਰ ਪਹੁੰਚ ਕੇ ਬੇਬੇ ਦਾ ਹੱਥ ਆਪਣੇ ਹੱਥਾਂ 'ਚ ਲਿਆ ਤੇ ਗੰਗਾ ਜਲ ਮੂੰਹ 'ਚ ਪਾਇਆ ਈ ਕਿ ਬੇਬੇ ਸਦਾ ਲਈ ਚੁੱਪ ਹੋ ਗਈ। ਉਸ ਦਿਨ ਮੈਨੂੰ ਅਹਿਸਾਸ ਹੋਇਆ ਸੀ ਕਿ ਮਾਵਾਂ ਬਗੈਰ ਪੇਕੇ ਜਾਣ ਦਾ ਮਨ ਕਿਉਂ ਨਹੀਂ ਕਰਦਾ। ਹਰ ਥਾਂ, ਕਮਰਾ, ਹਰ ਕੰਧ, ਸਭ ਪਾਸਿਓਂ ਬੇਬੇ ਦਾ ਹੀ ਅਹਿਸਾਸ ਹੋ ਰਿਹਾ ਸੀ। ਕਦੇ ਲੱਗਦਾ ਕਿ ਚਹਿਲਕਦਮੀ ਕਰਦੀ ਹੋਈ ਆਪਣੇ ਬਾਹਰਲੇ ਕਮਰੇ 'ਚੋਂ ਘਰੋਂ ਆ ਜਾਊ। ਕਦੇ ਲੱਗਦਾ ਹੁਣੇ ਮੈਨੂੰ ਫੜ ਕੇ ਪੇਟੀਆਂ ਵਾਲੇ ਲੈ ਜਾਊ। ਹੌਲੀ-ਹੌਲੀ ਸਭ ਤੋਂ ਚੋਰੀ ਮੈਨੂੰ ਦੇਸੀ ਘਿਓ ਦੀ ਪੰਜੀਰੀ ਵਾਲਾ ਡੱਬਾ ਫੜਾ ਦੇਊ। ਨਾਲੇ ਕਹੂ, ਇਹਨਾਂ ਸਾਰੀਆਂ ਇੱਲਾਂ ਤੋਂ ਬਚਾ ਕੇ ਬੱਸ ਤੇਰੇ ਲਈ ਲੁਕੋ ਕੇ ਰੱਖੀ ਆ। ਭੋਗ ਮਗਰੋਂ ਜਾਣ ਲੱਗਿਆਂ ਛੋਟੀਆਂ ਭਰਜਾਈਆਂ ਨੇ ਬੇਬੇ ਦਾ ਚਾਂਦੀ ਦਾ ਛੱਲਾ ਮੇਰੇ ਹੱਥ 'ਤੇ ਧਰ ਦਿੱਤਾ ਤੇ ਕਿਹਾ, ਤੁਹਾਡੇ ਕੋਲ ਤਾਂ ਰੱਬ ਦਾ ਦਿੱਤਾ ਸਭ ਕੁਝ ਆ ਭੈਣ ਜੀ, ਤੇ ਸੁੱਖ ਨਾਲ ਧੀਆਂ ਪੁੱਤ ਵੀ ਵਿਆਹ ਲਏ ਤੁਸੀਂ ਤਾਂ, ਸਾਡੀ ਹਾਲੇ ਕਬੀਲਦਾਰੀ ਪਈ ਆ, ਤੁਸੀਂ ਇਹ ਛੱਲਾ ਰੱਖ ਲਓ। ਉਹਨਾਂ ਕਮਲੀਆਂ ਨੂੰ ਇਹ ਨਹੀਂ ਪਤਾ ਸੀ ਕਿ ਬੇਬੇ ਦਾ ਇਹ ਚਾਂਦੀ ਦਾ ਛੱਲਾ ਮੇਰੇ ਲਈ ਕਿਸੇ ਹੀਰੇ ਤੋਂ ਵੀ ਵੱਧ ਕੀਮਤੀ ਹੈ। ਜਦ ਵੀ ਪੇਕੇ ਜਾ ਕੇ ਬੇਬੇ ਦੀ ਬੁੱਕਲ 'ਚ ਸਿਰ ਧਰ ਸੌਣ ਦਾ ਮਨ ਕਰਦਾ ਤਾਂ ਛੱਲੇ ਨੂੰ ਮੁੱਠੀ 'ਚ ਘੁੱਟ ਲੈਂਦੀ। ਉਦੋਂ ਇੰਜ ਲੱਗਦਾ ਜਿਵੇਂ ਬੇਬੇ ਨੇ ਮੇਰਾ ਹੱਥ ਫੜ ਲਿਆ ਹੋਵੇ। ਦਰ ਸਾਲ ਬੀਤ ਗਏ, 12 ਸਾਲ ਹੋ ਗਏ ਛੋਟੀ ਬੇਬੇ ਨੂੰ ਗਈ ਨੂੰ, ਪਰ ਦਿਲ 'ਚੋਂ ਬੇਬੇ ਕਦੇ ਨਹੀਂ ਨਿਕਲਦੀ। ਹਰ ਗੱਲ ਬੇਬੇ ਤੋਂ ਸ਼ੁਰੂ ਹੋ ਕੇ ਬੇਬੇ 'ਤੇ ਹੀ ਖ਼ਤਮ ਹੋ ਜਾਂਦੀ ਹੈ। ਉਂਝ ਸਾਡੀਆਂ ਦੋ ਬੇਬਿਆਂ ਹਨ, ਪਰ ਹੁਣ ਜ਼ਿਹਨ 'ਚ ਸਿਰਫ਼ ਇੱਕ ਬੇਬੇ ਰਹਿ ਗਈ ਸੀ, ਮੇਰੀ ਛੋਟੀ ਬੇਬੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।